ਵੱਡੀ ਪ੍ਰਧਾਨ ਜੀ।
ਬੀਤੇ ਦਿਨ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿਸ ਦੇ ਵਿੱਚ ਬਾਬਾ ਗੁਰਪ੍ਰੀਤ ਸਿੰਘ, ਜੋ ਕਿ USA ਦੇ ਰਹਿਣ ਵਾਲੇ ਨੇ, ਅਤੇ ਬੀਬੀ ਵਨੀਤ ਕੌਰ, ਜੋ ਕਿ ਈਸਾਈ ਸਮਾਜ ਦੇ ਬਾਰੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਹੈ ਉਹ ਪ੍ਰੈਸ ਕਾਨਫਰੰਸ ਅਤੇ ਉਹਨਾਂ ਦੇ ਖਿਲਾਫ ਚੱਲਦੀ ਹੋਈ ਨਜ਼ਰ ਆ ਰਹੀ ਹੈ, ਉਸ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਕਾਫੀ ਜਿਹੜੇ ਨੇ ਉਹ ਮੰਦੇ ਸ਼ਬਦ ਜਿਹੜੇ ਨੇ ਉਹਨਾਂ ਵੱਲੋਂ ਬੋਲੇ ਗਏ, ਜਿਸ ਦੇ ਵਿੱਚ ਇਸ ਵਕਤ ਈਸਾਈ ਸਮਾਜ ਦੇ ਵਿੱਚ ਕਾਫੀ ਰੋਸ਼ ਹੈ। ਲਗਾਤਾਰ ਉਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਅੱਜ ਜਲੰਧਰ ਕਮਿਸ਼ਨਰ ਕੋਲ ਪਹੁੰਚੇ ਹੋਏ ਨੇ, ਕੰਪਲੇਂਟ ਦੇਣ ਪਹੁੰਚੇ ਹੋਏ ਹੈ ਅਤੇ ਇਹਨਾਂ ਦਾ ਕਹਿਣਾ ਹੈ ਕਿ ਬਈ ਹੁਣ ਅਸੀਂ ਪਰਚਾ ਜ਼ਰੂਰ ਕਰਾਵਾਂਗੇ ਅਤੇ ਕਾਰਵਾਈ ਬਣਦੀ ਜੋ ਕਾਰਵਾਈ ਉਹ ਵੀ ਜ਼ਰੂਰ ਕਰਾਵਾਂਗੇ। ਗੌਰਵ ਮਸੀਹ ਹੋਰੀ ਸਾਡੇ ਨਾਲ ਨੇ। ਪਹਿਲਾਂ ਵੀ ਲਗਾਤਾਰ ਪ੍ਰੈਸ ਕਾਨਫਰੰਸ ਵਨੀਤ ਕੌਰ ਹੋਰੀ ਕਰਦੇ ਰਹੇ ਨੇ, ਜਿਸ ਦੇ ਵਿੱਚ ਪਾਸਟਰ ਅੰਕੁਰ ਨਰੂਲਾ ਜਾਂ ਫਿਰ ਮਿਨਿਸਟਰੀ ਨੂੰ ਜਿਹੜਾ ਹੈਗਾ ਹੈ ਉਹ ਲਗਾਤਾਰ ਉਹਨਾਂ ਉੱਪਰ ਕਈ ਸਵਾਲ ਚੱਕਦੇ ਰਹੇ। ਹੁਣ ਚੰਡੀਗੜ੍ਹ ਦੇ ਵਿੱਚ ਜਿਸ ਤਰੀਕੇ ਦੇ ਨਾਲ ਪ੍ਰੈਸ ਕਾਨਫਰੰਸ ਹੋਈ ਜਾਂ ਫਿਰ ਜੋ ਕੁਝ ਉਹਨਾਂ ਵੱਲੋਂ ਬੋਲਿਆ ਗਿਆ, ਉਹ ਸਾਰੇ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਤੁਹਾਡੇ ਵੱਲੋਂ ਕੀ ਕਾਰਵਾਈ ਹੋਵੇਗੀ?
ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਇਹ ਬਲੈਕਮੇਲਰਾਂ ਦਾ ਟੋਲਾ ਵਾ ਸਾਰਾ। ਇਹ ਸਮੇਂ-ਸਮੇਂ ਤੇ ਬਲੈਕਮੇਲਰ ਜਿਹੜੇ ਹੈਗੇ ਇਕੱਠੇ ਹੋ ਜਾਂਦੇ ਨੇ ਔਰ ਇਹ ਮਸੀਹ ਭਾਈਚਾਰੇ ਨੂੰ ਬਲੈਕਮੇਲ ਕਰਦੇ ਨੇ। ਪਿਛਲੇ ਦਿਨਾਂ ਦੇ ਵਿੱਚ ਵੀ ਤੁਸੀਂ ਦੇਖਿਆ ਹੋਵੇਗਾ, ਕਦੀ ਤੇ 10 ਕਰੋੜ ਰੁਪਏ ਦੀ ਮੰਗ ਕਰਦੇ ਸੀ, ਕਦੀ ਇਹ ਕਹਿੰਦੇ 10 ਕਿੱਲੇ ਸਾਨੂੰ ਜ਼ਮੀਨ ਲਿਆ ਦਿਓ। ਮੈਂ ਦੱਸਣਾ ਚਾਹੁੰਦਾ ਵੀ ਅਸੀਂ ਆਪਣੇ ਮਸੀਹ ਭਾਈਚਾਰੇ ਦੀ ਸੇਵਾ ਕਰ ਸਕਦੇ ਹਾਂ, ਅਸੀਂ ਪੂਰੇ ਸਮਾਜ ਦੀ ਸੇਵਾ ਕਰ ਸਕਦੇ ਹਾਂ। ਅਸੀਂ ਕਰੋਨਾ 'ਚ ਇੰਨਾ ਰਾਸ਼ਨ ਵੰਡਿਆ, ਅਸੀਂ ਹੁਣ ਵੀ ਸਾਡੇ ਕੋਲ 5000 ਵਿਧਵਾਵਾਂ ਰਾਸ਼ਨ ਲੈਂਦੀਆਂ, ਅਸੀਂ ਉਹਨਾਂ ਦੀ ਸੇਵਾ ਕਰ ਸਕਦੇ, ਮਗਰ ਇਹ ਬਲੈਕਮੇਲਰਾਂ ਨੂੰ ਅਸੀਂ ਫੂਟੀ ਕੌੜੀ ਨਹੀਂ ਦੇ ਸਕਦੇ।
ਅੱਛਾ, ਇਹ ਪ੍ਰੈਸ ਕਾਨਫਰੰਸ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਾਈਪਰ ਹੋਏ, ਜਿਸ ਤਰੀਕੇ ਦੇ ਨਾਲ ਕ੍ਰਿਸਚਨ ਸਮਾਜ ਦੇ ਉੱਪਰ ਜਿਹੜਾ ਹਾਵੀ ਕਹਿ ਲਓ ਜਾਂ ਫਿਰ ਜੋ ਸ਼ਬਦਾਵਲੀ ਬੋਲੀ ਗਈ, ਉਹ ਸ਼ਬਦਾਵਲੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਹਾਵੀ ਕੋਈ ਨਹੀਂ ਹੋਇਆ। ਇੱਦਾਂ ਹੁੰਦਾ ਵੀ ਕੈਮਰੇ ਅੱਗੇ ਬਹਿ ਕੇ ਤੇ ਬੰਦ ਕਮਰੇ ਜਿਹੜਾ ਮਰਜ਼ੀ ਸ਼ੇਰ ਬਣ ਜਾਂਦਾ, ਵੀ ਮਸੀਹ ਭਾਈਚਾਰੇ ਨੂੰ ਜੋ ਮਰਜ਼ੀ ਬੰਦਾ ਕਹੀ ਜਾਵੇ। ਹੁਣ ਉਹਨੇ ਜਿੱਦਾਂ ਬਾਬੇ ਨੇ ਕਹਿਤਾ ਵੀ ਮਸੀਹ ਭਾਈਚਾਰਾ ਕੂੜਾ ਵਾ, ਮਸੀਹ ਭਾਈਚਾਰਾ ਗੰਦ ਆ, ਇਹਨੂੰ ਅਸੀਂ ਸਾਫ਼ ਕਰਾਂਗੇ। ਕਦੀ ਉਹ ਕਹਿ ਰਿਹਾ ਮੇਰਾ ਪਾਕਿਸਤਾਨ ਦੇ ਨਾਲ ਲਿੰਕ ਆ, ਪਾਕਿਸਤਾਨ ਵਾਲੇ ਸਾਡੇ ਭਰਾ ਨੇ। ਮੈਂ ਤਾਂ ਪੁੱਛਣਾ ਚਾਹੁੰਦਾ ਵੀ ਇਹ ਕੀ ਬਣਾਉਣਾ ਚਾਹੁੰਦੇ ਨੇ ਭਾਰਤ ਦੇ ਵਿੱਚ? ਇਹ ਭਾਰਤ ਦੀ ਅਖੰਡਤਾ ਨੂੰ, ਪ੍ਰਭੁਤਾ ਨੂੰ ਖਰਾਬ ਕਰਨਾ ਚਾਹੁੰਦੇ ਨੇ, ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਨਾ ਚਾਹੁੰਦੇ ਨੇ। ਸਿੱਖ ਸਾਡੇ ਵੱਡੇ ਭਰਾ ਨੇ, ਅਸੀਂ ਦਿਲੋਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਅਸੀਂ ਜਿਹਨਾਂ ਬਾਈਬਲ ਦਾ ਸਤਿਕਾਰ ਕਰਦੇ ਹਾਂ, ਉਹਨਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਸਤਿਕਾਰ ਕਰਦੇ ਹਾਂ, ਭਗਵਤ ਗੀਤਾ ਦਾ ਕਰਦੇ ਹਾਂ, ਰਮਾਇਣ ਦਾ ਕਰਦੇ ਹਾਂ, ਅਸੀਂ ਕੁਰਾਨ ਸ਼ਰੀਫ ਦਾ ਕਰਦੇ ਹਾਂ। ਇਹ ਬੰਦਾ ਇਕੱਲੇ ਕ੍ਰਿਸਚਨ ਭਾਈਚਾਰੇ ਨੂੰ ਟਾਰਗੇਟ ਨਹੀਂ ਕਰ ਰਿਹਾ, ਇਹ ਮੁਸਲਮਾਨ ਭਾਈਚਾਰੇ ਨੂੰ ਟਾਰਗੇਟ ਕਰ ਰਿਹਾ। ਇਹ ਕਦੀ SGPC ਦੇ ਖਿਲਾਫ ਬੋਲਦਾ, ਕਦੀ ਹਿੰਦੂ ਭਾਈਚਾਰੇ ਦੇ ਖਿਲਾਫ ਬੋਲਦਾ। ਸੋ ਇਹ ਮੈਂ ਸਮਝਦਾ ਵੀ ਇਹ ਦੇਸ਼ ਵਿਰੋਧੀ ਤਾਕਤਾਂ ਦੇ ਨਾਲ ਲੋਕ ਰਲੇ ਨੇ, ਜਿਹੜੇ ਦੇਸ਼ ਦੇ ਵਿਰੋਧ ਕੰਮ ਕਰਦੀਆਂ ਏਜੰਸੀਆਂ, ਉਹਨਾਂ ਦੇ ਬੰਦੇ ਨੇ ਇਹ ਜਿਹੜੇ ਆ ਪੰਜਾਬ ਦੇ ਵਿੱਚ ਦੰਗੇ ਕਰਾਉਣਾ ਚਾਹੁੰਦੇ ਨੇ। ਦੇਖੋ, ਮਸੀਹ ਭਾਈਚਾਰਾ ਸ਼ਾਂਤੀ ਪਸੰਦ ਅਸੀਂ ਲੋਕ ਆ। ਅਸੀਂ ਹਰ ਟਾਈਮ ਜਦੋਂ ਕੋਈ ਬੰਦਾ ਬੋਲਦਾ ਸੀ ਕਹਿੰਦੇ ਚਲੋ ਛੱਡੋ, ਮਾਫ ਕਰ ਦਿਓ ਯਾਰ, ਪ੍ਰਭੂ ਨੇ ਸਾਨੂੰ ਸਿਖਾਇਆ ਮਾਫ ਕਰੋ। ਮਗਰ ਹੁਣ ਇਹਨਾਂ ਨੂੰ ਮਾਫ ਨਹੀਂ ਕੀਤਾ ਜਾਏਗਾ। ਇਹਨਾਂ ਸਾਰੀਆਂ ਹੱਦਾਂ ਜਿਹੜੀਆਂ ਵਾ ਪਾਰ ਕਰਤੀਆਂ। ਦੇਖੋ, ਇਹਨਾਂ ਨੂੰ, ਇਹ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਤੁਹਾਨੂੰ ਸਕੂਲ ਚਾਹੀਦੇ ਨੇ ਕ੍ਰਿਸਚਨਸ ਦੇ, ਤੁਹਾਨੂੰ ਉਹਨਾਂ ਦੇ ਕਾਲਜ ਚਾਹੀਦੇ ਨੇ, ਤੁਹਾਨੂੰ ਉਹਨਾਂ ਦੇ ਹਸਪੀਟਲ ਚਾਹੀਦੇ ਨੇ, ਤੁਹਾਨੂੰ ਉਹਨਾਂ ਦੀ ਕੰਟਰੀਆਂ ਚਾਹੀਦੀਆਂ, ਮਗਰ ਕ੍ਰਿਸਚਨ ਨਹੀਂ ਚਾਹੀਦੇ। ਜੇ ਸਾਡੀ ਐਜੂਕੇਸ਼ਨ ਇੰਨੀ ਮਾੜੀ ਆ ਜਾਂ ਅਸੀਂ ਇੰਨੇ ਗੰਦੇ ਆ, ਤੇ ਫਿਰ ਕਿਉਂ ਸਾਡੇ ਸਕੂਲਾਂ 'ਚ ਤੁਸੀਂ ਆਪਣੇ ਬੱਚਿਆਂ ਨੂੰ ਭੇਜਦੇ ਹੋ? ਸੋ ਅਸੀਂ ਇਹਨਾਂ ਨੂੰ ਹੁਣ ਮਾਫ ਨਹੀਂ ਕੀਤਾ ਜਾਊਗਾ, ਐਸੇ ਗੰਦੇ ਆਨਸਰਾਂ ਨੂੰ, ਜਿਹੜੇ ਆ ਢੋਂਗੀ ਬਾਬੇ ਤੁਰ ਪੈਂਦੇ ਨੇ ਮੂੰਹ ਚੁੱਕ ਕੇ, ਜਿਹੜਾ ਮਰਜ਼ੀ ਜੋ ਮਰਜ਼ੀ ਬੋਲੀ ਜਾਂਦਾ। ਤੁਸੀਂ ਮੈਨੂੰ ਦੱਸੋ ਵੀ ਅੱਜ ਤੋਂ ਪਹਿਲਾਂ ਕਦੀ ਤੁਸੀਂ ਦੇਖਿਆ ਸੀ ਇਹਨਾਂ ਨੂੰ? ਕਦੀ ਇਹ ਬਾਬੇ ਦਾ ਨਾਮ ਸੁਣਿਆ ਸੀ? ਇਹ ਪਲਾਂਟ ਕੀਤੇ ਹੋਏ ਲੋਕ ਨੇ, ਬਲੈਕਮੇਲਰ ਨੇ। ਇਹ ਜਿਹੜਾ ਵਾ ਜਦੋਂ ਵੀ ਇਹਨਾਂ ਦਾ ਦਿਲ ਕਰਦਾ, ਮਸੀਹ ਭਾਈਚਾਰੇ ਦੇ ਖਿਲਾਫ ਬੋਲਣਾ ਸਟਾਰਟ ਕਰਦੇ ਨੇ। ਸਾਡੇ ਜਿਹੜੇ ਧਰਮ ਗੁਰੂ ਨੇ ਪਾਸਟਰ ਅੰਕੁਰ ਨਰੂਲਾ ਜੀ, ਬਹੁਤ ਵੱਡੀ ਸ਼ਖਸੀਅਤ ਆ, ਉਹਨਾਂ ਨੂੰ ਬਹੁਤ ਮਸੀਹ ਭਾਈਚਾਰਾ, ਹਰ ਵਰਗ ਦੇ ਲੋਕ ਉਹਨਾਂ ਨੂੰ ਪਿਆਰ ਕਰਦੇ ਨੇ। ਇਹ ਉਹਨਾਂ ਦੀ ਛਵੀ ਖਰਾਬ ਕਰਨ ਦੇ ਚੱਕਰ 'ਚ ਇਹ ਗੱਲਾਂ ਇਹ ਲੋਕ ਕਰਦੇ ਨੇ ਵੀ ਅਸੀਂ ਉਹਨਾਂ ਦੇ ਖਿਲਾਫ ਬੋਲਾਂਗੇ, ਸਾਨੂੰ ਪੈਸੇ ਦੇ ਦੇਣਗੇ। ਮਗਰ ਹੁਣ ਇਹਨਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ, ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਵਨੀਤ ਕੌਰ ਹੁਰੀ ਲਗਾਤਾਰ ਪਾਸਟਰ ਅੰਕੁਰ ਨਰੂਲਾ ਖਿਲਾਫ ਬੋਲਦੇ ਹੋਏ ਨਜ਼ਰ ਆ ਰਹੇ ਨੇ। ਜਲੰਧਰ ਦੇ ਵਿੱਚ ਵੀ ਕਾਫੀ ਪ੍ਰੈਸ ਕਾਨਫਰੰਸਾਂ ਹੋਈਆਂ। ਮੇਨ ਤੁਹਾਨੂੰ ਮੋਟੋ ਕੀ ਲੱਗਦਾ ਉਹਨਾਂ ਦਾ, ਕਿਉਂ ਇੰਨਾ ਪਾਸਟਰ ਅੰਕੁਰ ਨਰੂਲਾ ਦੇ ਖਿਲਾਫ ਹੋਏ ਨੇ?
ਮੈਂ ਤੁਹਾਨੂੰ ਦੱਸਿਆ ਜੀ, ਇਹ ਪੈਸੇ ਦੀ ਮੰਗ ਕਰਦੇ ਨੇ। ਪਿਛਲੇ ਦਿਨਾਂ ਦੇ ਵਿੱਚ ਵੀ ਤੁਸੀਂ ਦੇਖਿਆ, ਤੁਹਾਨੂੰ ਤੁਹਾਡੀ ਪ੍ਰੈਸ ਕਾਨਫਰੰਸ 'ਚ ਅਸੀਂ ਦਿਖਾਇਆ ਸੀ, ਵੀਡੀਓ ਵੀ ਦਿਖਾਈਆਂ ਸੀ, ਜਿਹਦੇ 'ਚ 10 ਕਰੋੜ ਰੁਪਇਆ ਮੰਗਦੇ ਪਏ ਸੀ। ਇਹਦੇ ਨਾਲ ਲੁਧਿਆਣੇ ਦਾ ਕੋਈ ਮੁੰਡਾ ਹੈਗਾ ਸੀ ਜਿਹਦੇ ਨਾਲ ਰਲ ਕੇ ਕੰਮ ਕਰਦੀ ਸੀ। ਹੁਣ ਅੱਜ ਕੱਲ੍ਹ ਇਹਨੇ ਨਵਾਂ ਕੋਈ ਆਪਣਾ ਸਾਥੀ ਤਿਆਰ ਕਰ ਲਿਆ। ਇਹ ਵੇਖ ਲੈਂਦੀ ਆ ਵੀ ਜਦੋਂ ਇਹਦਾ ਦਾਅ ਨਹੀਂ ਚੱਲਦਾ ਤੇ ਨਵੇਂ ਨਵੇਂ ਫਿਰ ਇਹ ਬੰਦੇ ਲੱਭਦੀ ਹੈ ਔਰਤ ਜਿਹੜੀ ਹੈਗੀ ਆ। ਇਹ ਮੈਂ ਸਮਝਦਾ ਵੀ ਇਹ ਤੇ ਜਿਹੜੀ ਆਪਣੇ ਪਰਿਵਾਰ ਦੀ ਨਹੀਂ ਬਣੀ, ਆਪਣੇ ਘਰ ਵਾਲੇ ਦੀ ਨਹੀਂ ਬਣੀ। ਪਿਛਲੇ ਦਿਨਾਂ ਦੇ ਵਿੱਚ ਪ੍ਰੈਸ ਦੇ ਅੱਗੇ ਇਹਨਾਂ ਦੇ ਸਹੁਰਾ ਸਾਹਿਬ ਆਏ ਸੀ, ਸਹੁਰਾ ਸਾਹਿਬ ਇਹਨਾਂ ਦੇ ਕਹਿ ਗਏ ਵੀ ਅਸੀਂ ਬਹੁਤ ਤੰਗ ਆ, ਪਰੇਸ਼ਾਨ ਆ। ਤੇ ਫਿਰ ਕਿੱਦਾਂ ਇਹਨਾਂ ਨੂੰ ਜਿਹਦੇ ਘਰ ਦੇ ਨੇ ਜਿਹਨੂੰ ਸਹਾਰਦੇ, ਤੇ ਉਹ ਮਸੀਹ ਭਾਈਚਾਰੇ ਦੇ ਖਿਲਾਫ ਬੋਲਣਾ ਸ਼ੁਰੂ ਕਰ ਦਿੰਦਾ ਖਿਲਾਫ।
ਇਹੀ ਵਨੀਤ ਕੌਰ ਕਹਿੰਦੀ ਕਿ ਬਈ ਪਾਸਟਰ ਅੰਕੁਰ ਨਰੂਲਾ ਹੋਰੀ ਧਰਮ ਪਰਿਵਰਤਨ ਕਰਾਉਂਦੇ ਨੇ, ਨਰੂਲਾ ਮਿਨਿਸਟਰੀ ਦੇ ਵਿੱਚ ਧਰਮ ਪਰਿਵਰਤਨ ਹੁੰਦਾ ਹੈ, ਜਬਰਨ ਪੈਸੇ ਦੇ ਕੇ ਧਰਮ ਪਰਿਵਰਤਨ ਹੁੰਦਾ ਹੈ, ਇੱਦਾਂ ਦੇ ਸਵਾਲ ਚੱਕੇ ਗਏ ਨੇ ਉਹਨਾਂ ਵੱਲੋਂ।
ਜੀ। ਇਹ ਇੱਦਾਂ ਵਾ ਵੀ ਜਿੱਦਾਂ ਕਹਿੰਦੇ ਨਾ ਏਲੀਅਨ ਆ ਗਏ, ਏਲੀਅਨ ਆ ਗਏ, ਅੱਜ ਤੱਕ ਕਦੇ ਕਿਸੇ ਨੇ ਏਲੀਅਨ ਦੇਖੇ, ਕਿਸੇ ਨੇ ਡਾਇਨਾਸੌਰ ਦੇਖੇ? ਇੱਦਾਂ ਹੀ ਮਸੀਹ ਭਾਈਚਾਰੇ ਬਾਰੇ ਬੋਲਦੇ ਨੇ ਵੀ ਮਸੀਹ ਭਾਈਚਾਰਾ ਪੈਸੇ ਦੇ ਕੇ ਧਰਮ ਪਰਿਵਰਤਨ ਕਰਾਉਂਦਾ। ਅੱਜ ਤੱਕ ਦੇਖਿਆ ਪੈਸੇ ਦਿੱਤੇ ਕਿਸੇ ਨੇ? ਸੋਸ਼ਲ ਮੀਡੀਆ ਦਾ ਯੁੱਗ ਆ, ਅੱਜ ਤੁਸੀਂ ਘਰ ਦੇ ਵਿੱਚ ਬਹਿ ਕੇ ਕੋਈ ਕੰਮ ਕਰੋ, ਸੋਸ਼ਲ ਮੀਡੀਆ ਤੇ 2 ਮਿੰਟ ਤੋਂ ਪਹਿਲਾਂ ਪੈ ਜੇ ਤੇ ਸਾਰੀ ਦੁਨੀਆ 'ਚ ਵਾਇਰਲ ਹੋ ਜਾਂਦਾ। ਅੱਜ ਤੱਕ ਕਦੀ ਵੀਡੀਓ ਦੇਖੀ ਕਿਸੇ ਨੇ ਕ੍ਰਿਸਚਨ ਕਿਸੇ ਨੇ ਧੌਣ ਤੇ ਤਲਵਾਰ ਰੱਖੀ ਹੋਵੇ, ਕਿਸੇ ਨੂੰ ਬੰਨ੍ਹ ਕੇ ਕੋਈ ਉਹਨੂੰ ਕ੍ਰਿਸਚਨ ਬਣਾਇਆ ਗਿਆ ਹੋਵੇ, ਬੰਨ੍ਹ ਕੇ ਕੋਈ ਉਹਨੂੰ ਆਪਣਾ ਪੈਸੇ ਦੇ ਕੇ ਉਹਨੂੰ ਲਾਲਚ ਦੇ ਕੇ ਕੋਈ ਕ੍ਰਿਸਚਨ ਬਣਾਇਆ ਗਿਆ? ਇੱਦਾਂ ਦਾ ਕੁਛ ਨਹੀਂ ਆ। ਜੇ ਅਸੀਂ ਪੈਸੇ ਹੀ ਦੇਣੇ ਹੋਣ ਤੇ ਸਾਡੇ ਬਾਰਡਰ ਏਰੀਆ ਦੇ ਵਿੱਚ ਸਾਡੇ ਜਿਹੜੇ ਭੈਣ ਭਰਾ ਵਾ, ਜਿਨ੍ਹਾਂ ਕੋਲ ਵਾਸ਼ਰੂਮ ਨਹੀਂ ਹੈਗੇ, ਜਿਨ੍ਹਾਂ ਕੋਲ ਵਿਚਾਰੇ ਭੱਠਿਆਂ 'ਤੇ ਕੰਮ ਕਰਦੇ ਨੇ, ਸਬਜ਼ੀ ਦੇ ਰਕਸ਼ੇ ਦੇ ਵਿਚਾਰੇ ਚਲਾ ਚਲਾ ਕੇ ਆਪਣਾ ਕੰਮ ਕਰਕੇ ਆਪਣਾ ਪੇਟ ਪਾਲਦੇ ਨੇ, ਅਸੀਂ ਉਹਨਾਂ ਨੂੰ ਪੈਸੇ ਦੇ ਦਈਏ। ਅਸੀਂ ਨਵੇਂ ਬੰਦੇ ਜੋ ਲੈ ਕੇ ਆਉਣੇ ਸੀ, ਆਪਣੇ ਪੁਰਾਣੇ ਬੰਦਿਆਂ ਨੂੰ ਸਾਂਭ ਲਈਏ। ਸੋ ਇਹ ਬਿਲਕੁਲ ਬੇਬੁਨਿਆਦ ਆਰੋਪ ਹੈਗੇ ਨੇ। ਇਹ ਇੱਦਾਂ ਹੀ ਆ ਵੀ ਜਿੱਦਾਂ ਕਹਿੰਦੇ ਵੀ ਡਾਇਨਾਸੌਰ ਧਰਤੀ 'ਤੇ ਆ ਗਏ ਸੀ ਤੇ ਏਲੀਅਨ ਆ ਗਏ, ਇੱਦਾਂ ਹੀ ਆ। ਇਹ ਕਦੀ ਇੱਦਾਂ ਦਾ ਕੋਈ ਕੰਮ ਨਹੀਂ। ਕ੍ਰਿਸਚਨ ਭਾਈਚਾਰਾ ਪੀਸ ਪਸੰਦ ਲੋਕ ਆ। ਦੇਖੋ, ਆਪਣੀ ਮਰਜ਼ੀ ਦੇ ਨਾਲ ਮੈਂ ਮੰਦਰ ਵੀ ਜਾ ਸਕਦਾ, ਗੁਰਦੁਆਰੇ ਵੀ ਜਾ ਸਕਦਾ, ਚਰਚ ਵੀ ਜਾ ਸਕਦਾ ਆਪਣੀ ਮਰਜ਼ੀ ਨਾਲ। ਬਹੁਤ ਵੱਡੀ ਗਿਣਤੀ 'ਚ ਪੂਰੇ ਪੰਜਾਬ ਤੋਂ, ਪੂਰੇ ਹਿੰਦੁਸਤਾਨ ਤੋਂ ਲੋਕ ਆਉਂਦੇ ਨੇ ਔਰ ਧਾਰਮਿਕ ਸਥਾਨ 'ਤੇ ਕਿਸੇ ਨੂੰ ਵੀ ਅਸੀਂ ਰੋਕ ਨਹੀਂ ਸਕਦੇ, ਕਿਉਂਕਿ ਧਾਰਮਿਕ ਸਥਾਨ 'ਤੇ ਅਸੀਂ ਕਿਸੇ ਧਰਮ, ਕਿਸੇ ਦਾ ਜਾਤ ਨਹੀਂ ਪੁੱਛ ਸਕਦੇ। ਕੋਈ ਵੀ ਮੱਥਾ ਟੇਕਣ ਆ ਸਕਦਾ, ਬਹੁਤ ਵੱਡੀ ਗਿਣਤੀ 'ਚ ਲੋਕ ਆਉਂਦੇ ਨੇ। ਇਸੇ ਗੱਲ ਦਾ ਇਹ ਲੋਕਾਂ ਨੂੰ ਜਿਹੜਾ ਵਾ ਹੈਗਾ ਵੀ ਅਸੀਂ ਕਿੱਦਾਂ ਇਹਨਾਂ ਕੋਲ ਪੈਸੇ ਜਿਹੜੇ ਮੰਗੀਏ, ਕਿੱਦਾਂ ਪੈਸੇ ਆਟੀਏ, ਤਾਂ ਉਹ ਅਸੀਂ ਇਹਨਾਂ ਦੀ ਮਨਸ਼ਾ ਕਦੀ ਪੂਰੀ ਹੋਣ ਨਹੀਂ ਦਿੱਤੀ ਜਾਏਗੀ। ਔਰ ਇੱਕ ਮੈਂ ਤੁਹਾਡੇ ਮੀਡੀਆ ਦੇ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਜਿਹੜੇ ਚੈਨਲ ਹੈਗੇ, ਕਈ ਜਿਹੜੇ ਚੈਨਲ ਵੀ ਇਹਨਾਂ ਦੇ ਨਾਲ ਰਲੇ ਆ, ਸਾਡੇ ਵਕੀਲ ਸਾਹਿਬ ਖੜ੍ਹੇ ਨੇ, ਅਸੀਂ ਐਪਲੀਕੇਸ਼ਨ ਤਿਆਰ ਕਰਕੇ ਦੇਤੀ, ਕੋਰਟ 'ਚ ਲਾ ਰਹੇ ਹਾਂ ਔਰ ਵਕੀਲ ਸਾਹਿਬ ਕੋਰਟ 'ਚ ਲਾ ਰਹੇ ਹਾਂ। ਔਰ ਅਸੀਂ ਜਿਹੜਾ ਵਾ ਜਿਹੜੇ ਚੈਨਲ ਜਿਹੜੇ ਆ ਉਹਨਾਂ 'ਤੇ ਵੀ ਕੇਸ ਕਰਨ ਜਾ ਰਹੇ ਹਾਂ। ਜਿਹੜੇ ਸਾਡੇ ਧਰਮ ਗੁਰੂ ਨੇ, ਜਿਹੜੇ ਸਾਡੇ ਰੱਬ ਦੇ ਦਾਸ ਨੇ, ਜਿਹੜੇ ਮਸੀਹ ਭਾਈਚਾਰੇ ਨੂੰ ਅਖੌਤੀ ਕਰਕੇ ਦੱਸਦੇ ਨੇ, ਅਸੀਂ ਉਹਨਾਂ ਤੇ ਵੀ ਕਾਨੂੰਨੀ ਕਾਰਵਾਈ ਕਰਨ ਜਾ ਰਹੇ ਹਾਂ। ਇਹ ਹੁਣ ਚੈਨਲ ਵੀ ਨਹੀਂ ਬਖਸ਼ੇ ਜਾਣਗੇ, ਕਿਉਂਕਿ ਨਾ ਇਹ ਤੇ ਸਾਡਾ ਕੋਈ ਵਰਸ਼ਨ ਲੈਂਦਾ ਵਾ, ਨਾ ਹੀ ਸਾਡੀ ਕੋਈ ਗੱਲ ਪੁੱਛਦਾ ਵਾ। ਜੋ ਮਨ ਚ ਆਉਂਦਾ, ਜਿਹੜਾ ਦਿਲ ਕਰਦਾ, ਜੋ ਕਰਦਾ, ਉਹ ਲਿਖ ਦਿੰਦਾ ਵਾ। ਹੁਣ ਇਹਨਾਂ ਨੂੰ ਮਾਫ ਨਹੀਂ ਕੀਤਾ ਜਾਏਗਾ ਵੀ ਚੈਨਲ ਤੇ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਬਾਬਾ ਗੁਰਪ੍ਰੀਤ ਹੁਰੀ ਬੜੇ ਸਵਾਲ ਜਿਹੜੇ ਨੇ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਜਵਾਬ ਜਿਹੜੇ ਹੈਗੇ ਆ, ਕਈ ਸਵਾਲ ਚੱਕ ਰਹੇ ਸੀ ਮਿਨਿਸਟਰੀ ਉੱਪਰ, ਕ੍ਰਿਸਚਨ ਸਮਾਜ ਨੂੰ ਕਾਫੀ ਮਾੜਾ ਬੋਲਿਆ। ਤੁਹਾਡੇ ਵੱਲੋਂ ਕੀ ਕੁਝ ਕਾਰਵਾਈ ਜਿਹੜੀ ਉਹ ਅੱਜ ਕਰਾਈ ਜਾਵੇਗੀ?
ਸਰ, ਅਸੀਂ ਐਪਲੀਕੇਸ਼ਨ ਆਪਣੀ ਦੇ ਕੇ ਆਏ ਹਾਂ। ਜਿੱਦਾਂ ਵੀ ਉਹਨਾਂ ਨੇ ਮਸੀਹ ਭਾਈਚਾਰੇ ਨੂੰ ਕੂੜਾ ਦੱਸਿਆ ਵਾ, ਗੰਦ ਦੱਸਿਆ ਵਾ, ਉਹ ਇਹਦੇ ਨਾਲ ਜਿਹੜਾ ਪੂਰਾ ਮਸੀਹ ਭਾਈਚਾਰਾ ਵਾ, ਉਹਦੇ ਮਨ ਤੇ ਡੂੰਘੀ ਠੇਸ ਪਹੁੰਚੀ ਆ। ਉਹਨਾਂ ਤੋਂ ਅਸੀਂ 295 ਦਾ ਪਰਚਾ ਵੀ ਦਰਜ ਕਰਵਾਵਾਂਗੇ, ਉਹਨਾਂ ਦਾ ਪਾਸਪੋਰਟ ਕੈਂਸਲ ਵੀ ਕਰਵਾਵਾਂਗੇ ਤੇ ਬਾਬੇ ਦਾ ਢਾਬਾ ਇੱਥੇ ਖੋਲਾਂਗੇ ਅਸੀਂ।
ਵਨੀਤ ਕੌਰ ਹੋਰੀ ਦੇ ਉੱਤੇ ਬੜੀ ਪਹਿਲਾਂ ਤੁਸੀਂ ਪਰਚਾ ਕਰਾਉਣ ਦੀ ਕੋਸ਼ਿਸ਼ ਕੀਤੀ, ਸਾਰਾ ਕੁਝ ਹੋਇਆ, ਉਹ ਫੇਰ ਛੁੱਟ ਕੇ ਵਾਪਸ ਆ ਗਈ। ਤੁਹਾਨੂੰ ਨਹੀਂ ਲੱਗਦਾ ਹੈ ਕਿ ਦੁਬਾਰਾ ਤੁਸੀਂ ਕਰਾਉਂਗੇ ਫਿਰ ਦੁਬਾਰਾ ਉਹ ਵਾਪਸ ਆ ਜਾਵੇਗੀ ਫਿਰ ਬੋਲੇਗੀ?
ਕੋਈ ਗੱਲ ਨਹੀਂ ਜੀ, ਮਸੀਹ ਭਾਈਚਾਰੇ ਦੇ ਖਿਲਾਫ ਬੋਲੀ ਜਾਏ, ਮਸੀਹ ਭਾਈਚਾਰੇ ਤੇ ਪਰਚੇ ਕਰਾਈ ਜਾਊਗਾ।
ਅੱਛਾ, ਤੁਸੀਂ ਹੁਣ ਮੰਗ ਕੀਤੀ ਹੈ ਕਿ ਜੋ ਜਿਸ ਬਾਬੇ ਨੇ ਬੋਲਿਆ ਹੈਗਾ ਵਾ, ਜੋ ਬਾਹਰੋਂ ਆਇਆ, ਵਿਦੇਸ਼ ਤੋਂ ਆਇਆ ਹੈਗਾ, ਉਸਦੀ ਜਿਹੜਾ ਹੈਗਾ ਉਹ ਪਾਸਪੋਰਟ ਰੱਦ ਕੀਤਾ ਜਾਵੇ ਜਾਂ ਫਿਰ ਹੋਰ ਕੋਈ ਕਾਰਵਾਈ ਦੀ ਮੰਗ ਕੀਤੀ
ਜੀ, ਅਸੀਂ ਐਮਬੈਸੀਆਂ ਦੇ ਵਿੱਚ ਮੇਲ ਕਰਤੀ ਆ, ਇਹਦਾ ਪਾਸਪੋਰਟ ਵੀ ਕੈਂਸਲ ਕਰਵਾਇਆ ਜਾਏਗਾ, ਇਹ ਤੇ ਪਰਚਾ ਵੀ ਦਰਜ ਕਰਵਾਇਆ ਜਾਏਗਾ। ਔਰ ਇਹਦਾ ਜਿਹੜਾ ਦਿਮਾਗ ਖਰਾਬ ਹੋਇਆ, ਜਿਹੜਾ ਮਸੀਹ ਭਾਈਚਾਰੇ ਬਾਰੇ ਬੋਲਦਾ, ਮਸੀਹ ਭਾਈਚਾਰੇ ਨੂੰ ਮੰਦੀ ਸ਼ਬਦਾਵਲੀ ਵਰਤਦਾ, ਇਹਦਾ ਦਿਮਾਗ ਵੀ ਸੈੱਟ ਕੀਤਾ ਜਾਊਗਾ। ਕਾਨੂੰਨੀ ਕਾਰਵਾਈ ਇਹ ਤੇ ਕੀਤੀ ਜਾਊਗੀ, ਹੁਣ ਇਹਨੂੰ ਮਾਫ ਨਹੀਂ ਕੀਤਾ ਜਾਊਗਾ।
ਅਮੀਤ ਮਸੀਹ ਹੋਰੀ ਵੀ ਨੇ, ਗੱਲਬਾਤ ਅਸੀਂ ਕਰ ਲੈਂਦੇ ਹਾਂ। ਅਮੀਤ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਜੋ ਪ੍ਰੈਸ ਕਾਨਫਰੰਸ ਹੋਈ ਹੈ ਜਿਸ ਦੇ ਵਿੱਚ ਮੰਦੀ ਸ਼ਬਦਾਵਲੀ ਜਿਹੜੀ ਹੈ ਉਹ ਬੋਲੀ ਗਈ?
ਦੇਖੋ, ਜਿਹੜੀ ਪਹਿਲੀ ਤੇ ਗੱਲ ਹੈ ਵੀ ਜਿਹੜੀ ਇਹ ਪ੍ਰੈਸ ਕਾਨਫਰੰਸ ਆ ਨਾ ਵਨੀਤ ਕੌਰ ਵੱਲੋਂ, ਉਹਦੇ ਲੰਮੇ ਸਮੇਂ ਤੋਂ ਨਾ ਉਹ ਬਲੈਕਮੇਲਿੰਗ ਵਾਲੇ ਸਿਸਟਮ 'ਚ ਹੈਗੀ ਆ। ਉਹ ਇਸ ਕਰਕੇ ਅੰਕੁਰ ਨਰੂਲਾ ਮਿਨਿਸਟਰੀ ਦੇ ਬਰਖਲਾਫ ਗੱਲ ਕਰਦੀ ਹੈ ਕਿ ਉਹਦਾ ਸਬਜੈਕਟ ਹੈਗਾ ਕਿ ਮੈਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਨਾ ਇਹ ਪੈਸੇ ਦੇ ਦੇਣ ਤੇ ਤਾਂ ਮੈਨੂੰ ਚੁੱਪ ਕਰਾ ਦੇਣ। ਉਹਦਾ ਇੱਕ ਸਬਜੈਕਟ ਇੰਨਾ ਹੀ ਹੈਗਾ ਔਰ ਉਹਦੇ ਕਰਕੇ ਉਹ ਲਗਾਤਾਰ ਇਹਨਾਂ ਦੇ ਬਰਖਲਾਫ ਬੋਲਦੀ ਆ। ਜੇ ਉਹਦਾ ਮਨਸ਼ਾ ਪੂਰੀ ਨਹੀਂ ਹੁੰਦੀ ਤਾਂ ਉਹ ਅਲੱਗ-ਅਲੱਗ ਤਰ੍ਹਾਂ ਤੋਂ ਨਾ ਕਦੀ ਕਿਸੇ ਬੰਦੇ ਨੂੰ ਫੜ ਕੇ ਆਪਣੇ ਨਾਲ ਰਲਾ ਲੈਂਦੀ, ਕਦੀ ਕਿਸੇ ਨੂੰ ਰਲਾ ਲੈਂਦੀ, ਕਦੀ ਕਿਸੇ ਨੂੰ ਰਲਾ ਲੈਂਦੀ ਆ। ਔਰ ਇਸ ਵੇਲੇ ਉਹਨਾਂ ਨੇ ਇੱਕ ਬੰਦਾ ਲੱਭਾ, ਗੁਰਪ੍ਰੀਤ ਸਿੰਘ, ਜਿਹੜਾ ਕਿ ਕਹਿੰਦਾ ਮੈਂ USA ਤੋਂ ਆਇਆ ਔਰ ਵਿਜ਼ਿਟ ਵੀਜ਼ੇ ਤੇ ਆਇਆ। ਉਹ ਕ੍ਰਿਸਚਨਾਂ ਬਾਰੇ, ਮੁਸਲਮਾਨਾਂ ਬਾਰੇ, ਸਿੱਖਾਂ ਬਾਰੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰੇ ਨਾ ਬਹੁਤ ਤਰ੍ਹਾਂ ਦੀਆਂ ਕੁਐਸਚਨ ਚੁੱਕ ਰਿਹਾ। ਅਸੀਂ ਉਹਦੀਆਂ ਸਾਰੀਆਂ ਗੱਲਾਂ ਸੁਣੀਆਂ ਨੇ। ਅਸੀਂ ਪ੍ਰਸ਼ਾਸਨ ਨੂੰ ਇੱਕ ਐਪਲੀਕੇਸ਼ਨ ਦਿੱਤੀ ਆ, ਜਿਹਦੇ ਵਿੱਚ ਅਸੀਂ ਇਹ ਮੰਗ ਕੀਤੀ ਕਿ ਇਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਇਹ ਜਿਹੜਾ ਬੰਦਾ ਆ, ਜਿਹੜਾ ਕਿ ਵਿਜ਼ਿਟ ਵੀਜ਼ੇ ਤੇ ਆਇਆ, ਇਹਦਾ ਪਾਸਪੋਰਟ ਰੱਦ ਕੀਤਾ ਜਾਵੇ, ਕਿਉਂਕਿ ਉਹ ਬੰਦਾ ਜਿਹੜਾ ਉੱਥੋਂ ਦਾ ਸਿਟੀਜ਼ਨ ਨਹੀਂ ਹੈਗਾ, PR ਹੈਗਾ।
ਤੁਹਾਡੇ ਹਿਸਾਬ ਨਾਲ ਇਹ ਮਤਲਬ ਭਾਈਚਾਰੇ ਦੇ ਵਿੱਚ ਜਿਹੜਾ ਹੈਗਾ ਹੈ ਉਹ ਪਾੜ ਪਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ?
ਇਹ ਇਕੱਲੇ ਭਾਈਚਾਰੇ ਦੇ ਵਿੱਚ ਨਹੀਂ, ਇਕੱਲੇ ਕ੍ਰਿਸਚਨਾਂ ਦੇ ਵਿੱਚ ਹੀ ਨਹੀਂ, ਸਿੱਖਾਂ ਦੇ ਵਿੱਚ, ਈਸਾਈਆਂ ਦੇ ਵਿੱਚ, ਮੁਸਲਮਾਨਾਂ ਦੇ ਵਿੱਚ ਤੇ ਹਿੰਦੂ ਭਾਈਚਾਰੇ ਦੇ ਵਿੱਚ, ਸਾਰਿਆਂ ਦੇ ਵਿੱਚ ਇੱਕ ਦੂਜੇ ਨੂੰ ਨਾਲ ਲੜਾਉਣਾ ਚਾਹੁੰਦਾ।
ਠੀਕ, ਸ਼ੁਕਰੀਆ। ਤਾਂ ਬਿਲਕੁਲ ਹਮੀਦ ਮਸੀਹ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈਗੀ ਹੈ। ਇਸ ਵਕਤ ਕ੍ਰਿਸਚਨ ਭਾਈਚਾਰੇ ਦੇ ਵਿੱਚ ਕਾਫੀ ਜਿਹੜਾ ਹੈ ਉਹ ਰੋਸ਼ ਦੇਖਣ ਨੂੰ ਮਿਲ ਰਿਹਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, ਜਲੰਧਰ।
ਤੇ
ਬੀਤੇ ਦਿਨ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿਸ ਦੇ ਵਿੱਚ ਵਨੀਤ ਕੌਰ ਅਤੇ ਬਾਬਾ ਗੁਰਪ੍ਰੀਤ ਸਿੰਘ ਜੋ ਕਿ USA ਤੋਂ ਆਏ ਨੇ, ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਵੱਲੋਂ ਈਸਾਈ ਧਰਮ ਦੇ ਉੱਪਰ ਕਈ ਟਿੱਪਣੀਆਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ। ਇਸ ਵਕਤ ਈਸਾਈ ਧਰਮ ਦੇ ਵਿੱਚ ਕਾਫੀ ਜਿਹੜਾ ਹੈ ਉਹ ਰੋਸ ਦੇਖਣ ਨੂੰ ਮਿਲ ਰਿਹਾ ਹੈ। ਈਸਾਈ ਧਰਮ ਵੱਲੋਂ ਅੱਜ ਜਲੰਧਰ ਸੀਪੀ ਦਫ਼ਤਰ ਦੇ ਵਿੱਚ ਪਹੁੰਚ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਹੁਣ ਉਹਨਾਂ ਉੱਪਰ ਕਾਰਵਾਈ ਕਰਾਵਾਂਗੇ ਅਤੇ ਉਹਨਾਂ ਨੂੰ ਬਖਸ਼ਾਂਗੇ ਨਹੀਂ। ਬੀਬੀਆਂ ਸਾਡੇ ਨਾਲ ਨੇ, ਗੱਲਬਾਤ ਅਸੀਂ ਕਰ ਲੈਣੇ ਹੈਗੇ ਆ। ਕੱਲ ਪ੍ਰੈਸ ਕਾਨਫਰੰਸ ਹੋਈ ਹੈ, ਜਿਸ ਦੇ ਵਿੱਚ ਕਾਫੀ ਅਪਸ਼ਬਦ ਜਿਹੜਾ ਹੈ ਉਹ ਈਸਾਈ ਸਮਾਜ ਦੇ ਬਾਰੇ ਬੋਲਿਆ ਗਿਆ। ਪਾਸਟਰ ਅੰਕੁਰ ਨਰੂਲਾ ਉੱਪਰ ਵੀ ਕਈ ਸਵਾਲ ਜਿਹੜੇ ਨੇ ਉਹ ਚੱਕੇ ਗਏ। ਵਨੀਤ ਕੌਰ ਹੋਰੀ ਜੋ ਕਿ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਰ ਚੁੱਕੇ ਨੇ, ਇੱਕ ਬਾਬਾ ਹੈਗੇ ਨੇ ਗੁਰਪ੍ਰੀਤ ਸਿੰਘ ਜੋ ਕਿ USA ਤੋਂ ਆਏ ਨੇ, ਉਹ ਵੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਨੇ। ਆਲ ਓਵਰ ਤੁਸੀਂ ਪ੍ਰੈਸ ਕਾਨਫਰੰਸ ਦੇਖੀ ਹੈ, ਤੁਸੀਂ ਕੀ ਮੰਨਦੇ ਹੋ, ਕੀ ਕੁਝ ਸੋਚਦੇ ਹੋ?
ਅਸੀਂ ਇਹੀ ਸੋਚਦੇ ਹਾਂ ਕਿ ਇਹ ਜਿਹੜੀ ਇੱਕ ਲੇਡੀ ਹੈ ਨਾ ਵਨੀਤ ਕੌਰ, ਇਹ ਇੱਕ ਸਭ ਤੋਂ ਵੱਡੀ ਬਦਤਮੀਜ਼, ਮਤਲਬ ਕਰੈਕਟਰਲੈਸ ਔਰਤ ਹੈ। ਇਸ ਨੂੰ ਇਹ ਨਹੀਂ ਪਤਾ ਮੈਂ ਕੀ ਬੋਲ ਰਹੀ ਹਾਂ, ਕੀ ਨਹੀਂ ਬੋਲ ਰਹੀ ਹਾਂ। ਇਹ ਅੱਜ ਤੋਂ ਨਹੀਂ, ਇਹ ਪਹਿਲਾਂ ਸਿੱਖਾਂ ਦੇ ਬਾਰੇ ਵੀ ਬੋਲਦੀ ਸੀ, ਗੁਰਦੁਆਰਿਆਂ ਦੇ ਬਾਹਰ ਬਾਹਰ ਜਾ ਕੇ ਬੋਲਦੀ ਸੀ, ਧਰਨੇ ਲਾਉਂਦੀ ਸੀ, ਉਹਨਾਂ ਵਾਸਤੇ ਬਹੁਤ ਵੱਧ ਘੱਟ ਬਾਤਾਂ ਗੱਲਾਂ ਕਰਦੀ ਸੀ। ਲੇਕਿਨ ਜਦੋਂ ਉਹਨਾਂ ਨੇ ਇਹਨੂੰ ਅਰੈਸਟ ਕੀਤਾ, ਫਿਰ ਇੰਨੀ ਕੁ ਬਦਤਮੀਜ਼ੀ ਨਾਲ ਗੰਦੀਆਂ ਨੇ ਗੱਲਾਂ ਬੋਲੀਆਂ ਜੋ ਕਿ ਅਸੀਂ ਨਹੀਂ ਬੋਲ ਸਕਦੇ। ਲੇਕਿਨ ਇਹ ਔਰਤ ਮਤਲਬ ਸਾਡੀ ਮਿਨਿਸਟਰੀ ਦੇ ਬਾਰੇ ਬਾਰ-ਬਾਰ ਬਾਰ-ਬਾਰ ਬਾਰ ਇਹ ਕਿਉਂ ਬੋਲਦੀ ਹੈ? ਕਿਉਂ ਇਸ ਦੇ ਪਿੱਛੇ ਕਿਸੇ ਦਾ ਹੱਥ ਵੀ ਹੈ ਨਾਲ? ਜਿਸ ਤਰ੍ਹਾਂ ਉਹ ਬਾਬਾ, ਉਹ ਬਾਬੇ ਦਾ ਵੀ ਹੱਥ ਹੈ। ਉਹ ਪਤਾ ਨਹੀਂ ਇਸ ਟਾਈਮ ਤੇ ਕਿੱਥੋਂ ਆ ਗਿਆ, ਅਸੀਂ ਤੇ ਕਦੀ ਦੇਖਿਆ ਵੀ ਨਹੀਂ ਸੀ ਉਸ ਬਾਬੇ ਨੂੰ। ਲੇਕਿਨ ਇਹ ਬਨੀਤ ਕੌਰ ਜੋ ਔਰਤ ਹੈ ਨਾ, ਇਹ ਮਤਲਬ ਇਹ ਅੱਜ ਕਹਿੰਦੀ ਆ ਕਿ ਮੇਰੀ ਫੈਮਿਲੀ ਚਲੀ ਗਈ, ਮੇਰੇ ਬੱਚੇ ਚਲੇ ਗਏ, ਮੇਰੇ ਹਸਬੰਡ ਚਲੇ ਗਏ। ਲੇਕਿਨ ਇਹਦੀ ਫੈਮਿਲੀ, ਇਹਦੇ ਬੱਚੇ, ਘਰ-ਬਾਰ ਇਹਦਾ ਕਿਉਂ ਚਲਾ ਗਿਆ? ਇਹ ਇੱਕ ਲੜਕੇ ਦੇ ਨਾਲ ਅਟੈਚ ਹੈ, ਜੋ ਇੱਕ ਲੜਕੇ ਦੇ ਨਾਲ ਅਟੈਚ ਹੈ। ਇੱਕ ਫੈਮਿਲੀ, ਇੱਕ ਹਸਬੰਡ ਇਹ ਚੀਜ਼ਾਂ ਬਰਦਾਸ਼ਤ ਕਰੇਗਾ? ਇਹ ਨਹੀਂ ਬਰਦਾਸ਼ਤ ਕਰ ਸਕਦਾ। ਇੱਕ ਲੇਡੀ ਇੱਕ ਰਾਤ ਬਾਹਰ ਰਹਿ ਕੇ ਆ ਜੇ ਤਾਂ ਹਸਬੰਡ ਪੁੱਛੇਗਾ ਵੀ ਤੂੰ ਕਿੱਥੇ ਸੀ? ਪੁੱਛ ਸਕਦਾ ਨਾ। ਲੇਕਿਨ ਇਹਦੇ ਤੋਂ ਇਹ ਹੀ ਹੈ ਵੀ ਇਹ ਅਵਾਰਾ ਔਰਤ ਹੈ, ਇਹ ਬਾਹਰ ਇਹਦੇ ਸੰਬੰਧ ਨੇ ਹੋਰ ਲੜਕਿਆਂ ਨਾਲ, ਯਾਨੀ ਕਿ ਸਾਡੇ ਕੋਲ ਫੋਟੋ ਵੀ ਦੀ ਹੈਗੀ ਉਸ ਲੜਕੇ ਦੀ ਅਟੈਚ, ਤੁਸੀਂ ਦੇਖ ਸਕਦੇ ਹੋ ਫੋਟੋ। ਲੇਕਿਨ ਉਹ ਆ ਵੀ ਉਸ ਕਾਰਨ ਇਹਦੇ ਹਸਬੰਡ ਨੇ, ਇਹਦੀ ਫੈਮਿਲੀ ਜਿਹੜੀ ਆ ਛੁੱਟ ਗਏ ਤੇ ਬੱਚੇ ਛੁੱਟ ਗਏ। ਲੇਕਿਨ ਬਨੀਤ ਕੌਰ ਤੇ ਅਸੀਂ ਕਾਰਵਾਈ ਕਰ ਰਹੇ ਹਾਂ, ਲੇਕਿਨ ਸਖਤ ਤੋਂ ਸਖਤ ਇੱਥੇ ਕਾਰਵਾਈ ਹੋਵੇ। ਜੇ ਨਾ ਹੋਈ ਤਾਂ ਅਸੀਂ ਇਸ ਤੋਂ ਵੱਡਾ ਸਾਡਾ ਮਸੀਹ ਭਾਈਚਾਰਾ ਧਰਨਾ ਲਗਾਏਗਾ।
ਅੱਛਾ, ਤੁਸੀਂ ਕਿਉਂ ਕੀ ਮੰਨਦੇ ਹੋ ਕਿ ਬਾਰ-ਬਾਰ ਪਾਸਟਰ ਅੰਕੁਰ ਨਰੂਲਾ ਨੂੰ, ਨਰੂਲਾ ਮਿਨਿਸਟਰੀ ਨੂੰ ਬਦਨਾਮ ਕਰਨ ਦੇ ਵਿੱਚ ਇਹਨਾਂ ਦਾ ਕਿੰਨਾ ਕੁ ਸਹਿਯੋਗ ਹੈ? ਲਗਾਤਾਰ ਇਹ ਪ੍ਰੈਸ ਕਾਨਫਰੰਸ ਕਰ ਰਹੇ ਨੇ ਲਗਾਤਾਰ, ਭਾਵੇਂ ਉਹ ਜਲੰਧਰ ਦੇ ਵਿੱਚ ਹੋਵੇ ਜਾਂ ਫਿਰ ਚੰਡੀਗੜ੍ਹ ਦੇ ਵਿੱਚ ਹੋਵੇ ਜਾਂ ਫਿਰ ਹੋਰ ਥਾਵਾਂ ਦੇ ਵਿੱਚ ਹੋਵੇ। ਮੇਨ ਤੁਸੀਂ ਕਾਰਨ ਕੀ ਸਮਝਦੇ ਹੋ?
ਮੇਨ ਕਾਰਨ ਇਹ ਹੈ ਵੀ ਇਹ ਕਰੋੜਾਂ ਰੁਪਏ ਸਾਡੇ ਕੋਲੋਂ ਮੰਗਦੀ ਹੈ, ਲੇਕਿਨ ਅਸੀਂ ਉਹ ਦਿੰਦੇ ਨਹੀਂ। ਨਾ ਇਹ ਅਸੀਂ ਦੇਣੇ ਨਾ ਤੇ ਨਾ ਇਹਨੂੰ ਅਸੀਂ ਆਪਣੇ ਨਾਲ ਅਟੈਚ ਕਰਵਾਉਣਾ, ਲੇਕਿਨ ਇੱਥੇ ਕਾਰਵਾਈ ਕਰਵਾ ਕੇ ਇਹਨੂੰ ਅਰੈਸਟ ਕਰਵਾਉਣਾ ਬਸ।
ਅੱਛਾ, ਹੋਰ ਵੀ ਨੇ। ਤੁਸੀਂ ਪ੍ਰੈਸ ਕਾਨਫਰੰਸ ਹੋਈ ਹੈ ਜਿਸ ਦੇ ਵਿੱਚ ਕਾਫੀ ਮੰਦੀ ਸ਼ਬਦਾਵਲੀ ਬੋਲੀ ਗਈ ਹੈਗੀ ਹੈ, ਪਰ ਤੁਸੀਂ ਪ੍ਰੈਸ ਕਾਨਫਰੰਸ ਜੋ ਹੋਈ ਉਸ ਨੂੰ ਕਿਵੇਂ ਦੇਖਦੇ ਹੋ? ਐਂਡ ਵਨੀਤ ਕੌਰ ਹੋਰੀ ਜੋ ਕਿ ਕਾਫੀ ਬੋਲਦੇ ਨੇ, ਉਹ ਵੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਨੇ, ਉਹਨਾਂ ਵੱਲੋਂ ਵੀ ਕਾਫੀ ਕੁਝ ਜਿਹੜਾ ਬੋਲਿਆ ਗਿਆ।
ਹਾਂਜੀ, ਕਾਫੀ ਕੁਝ ਬੋਲਿਆ ਗਿਆ, ਉਹਨਾਂ ਨੇ ਬਹੁਤ ਗਲਤ ਬੋਲਿਆ। ਉਹਨਾਂ ਨੂੰ ਇਹ ਚੀਜ਼ ਲੈਂਗੁਏਜ ਕਿਸੇ ਵੀ ਧਰਮ ਬਾਰੇ ਬੋਲਣਾ ਹੀ ਨਹੀਂ ਚਾਹੀਦਾ। ਅਸੀਂ ਵੀ ਪਰ ਮਸੀਹ 'ਚ ਹੋ ਕੇ ਵੀ ਅਸੀਂ ਵੀ ਕਿਸੇ ਧਰਮ ਦੇ ਖਿਲਾਫ ਨਹੀਂ ਬੋਲਦੇ, ਨਾ ਕੋਈ ਹਿੰਦੂ, ਨਾ ਮੁਸਲਿਮ, ਨਾ ਸਿੱਖ ਦੇ ਖਿਲਾਫ, ਕਿਸੇ ਦੇ ਖਿਲਾਫ ਨਹੀਂ ਬੋਲਦੇ। ਅਸੀਂ ਖੁਦ ਵੀ ਸਰਦਾਰ ਫੈਮਿਲੀ 'ਚੋਂ ਆ, ਲੇਕਿਨ ਅਸੀਂ ਵੀ ਲੇਕਿਨ ਪਰਮੇਸ਼ਵਰ 'ਚ ਆ ਕੇ ਬੰਦੇ ਦਾ ਜੀਵਨ ਬਦਲਦਾ, ਨਾ ਕਿ ਧਰਮ। ਉਹ ਹਮੇਸ਼ਾ ਧਰਮ 'ਤੇ ਗੱਲ ਚੱਕਦੇ ਆ ਕਿ ਧਰਮ ਬਦਲਦਾ, ਲੇਕਿਨ ਧਰਮ ਕਦੀ ਵੀ ਨਹੀਂ ਬਦਲਦਾ। ਕਦੀ ਆ ਕੇ ਸੁਣ ਕੇ ਦੇਖੋ ਤਾਂ ਸਹੀ, ਜਦ ਤੁਸੀਂ ਦੇਖੋਗੇ ਨਹੀਂ ਤੁਹਾਨੂੰ ਪਤਾ ਕਿੱਦਾਂ ਲੱਗੂਗਾ। ਬਾਬਾ ਦੇ ਖਿਲਾਫ, ਸਾਡੇ ਪਾਸਟਰ ਜੀ ਦੇ ਖਿਲਾਫ ਵੀ ਚੱਕਦੇ ਆ, ਉਹਨਾਂ ਨੇ ਕਦੀ ਇਸ ਇੱਦਾਂ ਦਾ ਪ੍ਰਚਾਰ ਹੀ ਨਹੀਂ ਕੀਤਾ ਵੀ ਕਿਸੇ ਕਿਸੇ ਦੇ ਖਿਲਾਫ ਤੁਸੀਂ ਚੱਕੋ। ਹਮੇਸ਼ਾ ਉਹਨਾਂ ਨੂੰ ਮਾਫ ਕੀਤਾ, ਲੇਕਿਨ ਹੁਣ ਜੋ ਉਹਨਾਂ ਨੇ ਗੱਲ ਚੱਕੀ ਆ, ਇਹਦੇ ਕਾਰਵਾਈ ਕੀਤੀ ਜਾਊਗੀ।
ਅੱਛਾ, ਵਨੀਤ ਕੌਰ ਹੋਰੀ ਤਾਂ ਕਹਿੰਦੇ ਨੇ ਕਿ ਇਹ ਜੋ ਪਾਸਟਰ ਅੰਕੁਰ ਨਰੂਲਾ ਹੈ ਉਹ ਢੋਂਗੀ ਹੈਗਾ, ਇਹ ਧਰਮ ਪਰਿਵਰਤਨ ਕਰਾਉਂਦਾ ਹੈ, ਇਹ ਕਈ ਚੀਜ਼ਾਂ, ਇਹ ਇੱਦਾਂ ਦੇ ਇਲਜ਼ਾਮ ਕਾਫੀ ਲੱਗੇ ਨੇ। ਮੇਨ ਤੁਸੀਂ ਕੀ ਮੰਨਦੇ ਹੋ ਕਿ ਇਹ ਕਿਉਂ ਇੰਨੇ ਇਲਜ਼ਾਮ ਲਗਾ ਰਹੀ ਹੁਣ?
ਇਹ ਅੰਕੁਰ ਨਰੂਲਾ ਮਿਨਿਸਟਰੀ ਦੇ ਵਿੱਚ ਧਰਮ ਨਹੀਂ ਬਦਲਿਆ ਜਾਂਦਾ, ਇਹ ਜੀਵਨ ਬਦਲਿਆ ਜਿਹਾ। ਆਣ ਜਿਹੜੇ ਆਏ ਰੋਗੀ ਹੁੰਦੇ ਆ, ਉਹ ਚੰਗੇ ਹੁੰਦੇ ਨੇ, ਲੋਕਾਂ ਨੂੰ ਸ਼ਿਫਾ ਮਿਲਦੀ ਹੈ, ਇਹ ਠੀਕ ਹੁੰਦੇ ਆ। ਲੇਕਿਨ ਵਨੀਤ ਕੌਰ ਦਾ ਮੂੰਹ ਬੰਦ, ਜਿਹੜਾ ਵਨੀਤ ਕੌਰ ਕਹਿੰਦੀ ਕਿ ਮੇਰਾ ਮੂੰਹ ਬੰਦ ਹੋਏ, ਉਹ ਅਸੀਂ ਨਹੀਂ ਕਰਨਾ। ਇਹ ਜਿੰਨਾ ਮਰਜ਼ੀ ਬੋਲ ਲਵੇ ਸਾਡੇ ਵਰਖਲਾਫ, ਲੇਕਿਨ ਅਸੀਂ ਅੱਜ ਇਹਦੀ ਕੰਪਲੇਨ ਕਰਨ ਵਾਸਤੇ ਆਏ ਹਾਂ। ਇਹ ਅਰੈਸਟ ਹੋਏਗੀ, ਅਰੈਸਟ ਹੋਣੀ ਚਾਹੀਦੀ ਹੈ। ਸਾਨੂੰ ਉਮੀਦ ਹੈ ਕਿ ਇਹ ਅਰੈਸਟ ਹੋਏਗੀ ਜ਼ਰੂਰ।
ਅੱਛਾ, ਤੁਸੀਂ ਕਿਵੇਂ ਮੰਨਦੇ ਹੋ, ਕਿੰਨੀ ਕੁ ਠੇਸ ਪਹੁੰਚੀ ਜਦੋਂ ਪ੍ਰੈਸ ਕਾਨਫਰੰਸ ਹੁੰਦੀ ਹੈ ਜੀ ਜਿਸ ਦੇ ਵਿੱਚ ਈਸਾਈ ਸਮਾਜ ਦੇ ਉੱਪਰ ਕਾਫੀ ਇਲਜ਼ਾਮ ਲਗਾਏ ਜਾਂਦੇ ਨੇ?
ਕਦੀ ਵੀ ਤੁਸੀਂ ਸੁਣਿਆ ਭਾਜੀ ਕਿ ਆਪਣੇ ਸਾਡੇ ਪਾਸਟਰ ਅੰਕੁਰ ਨਾਲ ਕਿਸੇ ਦੇ ਖਿਲਾਫ ਕੁਝ ਬੋਲਿਆ ਹੋਵੇ? ਕਦੀ ਵੀ ਨਹੀਂ। ਉਹ ਇੰਨੀ ਵੱਡੀ ਮਿਨਿਸਟਰੀ ਚਲਾਉਂਦੇ ਆ, ਉਹਨਾਂ ਨੂੰ ਪਤਾ ਮੈਂ ਕੀ ਬੋਲਣਾ ਕੀ ਨਹੀਂ ਬੋਲਣਾ। ਕਦੀ ਵੀ ਉਹਨਾਂ ਨੇ ਕਿਸੇ ਧਰਮ ਖਿਲਾਫ ਤੁਸੀਂ ਕਦੀ ਸੁਣਿਆ? ਕਰੋੜਾਂ ਹੀ ਮੀਟਿੰਗਾਂ ਕੀਤੀਆਂ, ਹਜ਼ਾਰਾਂ ਹੀ ਮੀਟਿੰਗਾਂ ਕੀਤੀਆਂ, ਕਿਸੇ ਦੇ ਵਿੱਚ ਕਿਹਾ ਕਿਸੇ ਕੋਈ ਧਰਮ ਮਾੜਾ ਵਾ? ਪਰ ਸਾਡੇ ਹੀ ਖਿਲਾਫ ਕਿਉਂ? ਪਾਸਟਰ ਅੰਕੁਰ ਨਰੂਲਾ ਦੇ ਖਿਲਾਫ ਹੀ ਕਿਉਂ ਬੋਲਦੇ ਆ? ਉਹ ਇਸ ਲਈ ਕਿ ਉਹ ਚਾਹੁੰਦੇ ਆ ਕਿ ਸਾਨੂੰ ਕਰੋੜਾਂ ਪੈਸਾ ਮਿਲੇ, ਅਸੀਂ ਦੇ ਨਹੀਂ ਰਹੇ, ਇਸ ਲਈ ਉਹਨਾਂ ਨੂੰ ਮੁੱਦਾ ਬਣਾਇਆ ਜਾ ਰਿਹਾ ਵਾ। ਕਿਉਂਕਿ ਤੁਹਾਨੂੰ ਪਤਾ ਹੈ ਕਿ ਜੋ ਸੱਚਾਈ ਤੇ ਜੀਵਨ ਆ, ਸੱਚਾਈ ਸਿਰਫ ਇੱਕ ਸੱਚਾਈ ਆ ਸਾਡੇ ਲਈ ਕਿ ਪਰਮੇਸ਼ਵਰ ਜਿੰਦਾ ਹੈ, ਵੱਡੇ ਵੱਡੇ ਕੰਮ ਕਰਦਾ ਹੈ। ਉਹ ਕਈ ਲੋਕ ਹੈ ਜੋ ਇਹਨੂੰ ਨਹੀਂ ਮੰਨਦੇ, ਨਾ ਮੰਨੋ, ਕੋਈ ਖਿੱਚ ਕੇ ਨਹੀਂ ਲਿਆਉਂਦਾ। ਸਾਡਾ ਧਰਮ ਕੋਈ ਜ਼ਬਰਦਸਤੀ ਨਹੀਂ ਕਰਦਾ, ਸਾਡੇ ਪਾਸਟਰ ਜੀ ਕੋਈ ਜ਼ਬਰਦਸਤੀ ਨਹੀਂ ਕਰਦੇ ਕਿ ਤੁਸੀਂ ਆਓ ਇਸ ਧਰਮ ਨੂੰ ਮੰਨੋ।
ਵਨੀਤ ਕੌਰ ਹੋਰੀ ਕਹਿੰਦੇ ਨੇ ਇਹ ਤਾਂ ਜ਼ਬਰਦਸਤੀ ਪਰਿਵਰਤਨ ਕਰਾਉਂਦੇ ਨੇ, ਧਰਮ ਪਰਿਵਰਤਨ ਹੁੰਦਾ ਹੈ ਖਾਂਬਰਾ ਦੇ ਵਿੱਚ।
ਨਹੀਂ ਹੁੰਦਾ। ਤੁਸੀਂ ਆਪ ਆਓ, ਉਹਨੂੰ ਕਿ ਆਪ ਆਓ, ਦੇਖੋ ਜੇ ਉਹਨੂੰ ਕੋਈ ਵੀ ਸਬੂਤ ਮਿਲੂਗਾ, ਕੋਈ ਪੈਸੇ ਦੇ ਕੇ ਬਦਲਾਵ ਕਰਦਾ ਵਾ ਜਾਂ ਕੋਈ ਪੈਸੇ ਦੇ ਕੇ ਚੇਂਜ ਧਰਮ ਕਰਦਾ ਵਾ, ਫਿਰ ਤੁਸੀਂ ਉਸ ਤੋਂ ਅੱਗੇ ਗੱਲ ਕਰੋ। ਉਸ ਤੋਂ ਪਹਿਲਾਂ ਕੋਈ ਵੀ ਗੱਲ ਕਰਨ ਦਾ ਤੁਹਾਡਾ ਅਧਿਕਾਰ ਨਹੀਂ। ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ, ਸਾਨੂੰ ਉਹਦੇ ਖਿਲਾਫ ਇਨਕੁਆਰੀ ਹੋਣੀ ਚਾਹੀਦੀ, ਬਸ ਸਾਨੂੰ ਕੁਛ ਨਹੀਂ ਚਾਹੀਦਾ।
ਠੀਕ, ਸ਼ੁਕਰੀਆ। ਤਾਂ ਬਿਲਕੁਲ ਈਸਾਈ ਸਮਾਜ ਦੇ ਵਿੱਚ ਕਾਫੀ ਇਸ ਵਕਤ ਰੋਸ਼ ਹੈ। ਕਮਿਸ਼ਨਰ ਦਫ਼ਤਰ ਪਹੁੰਚੇ ਨੇ ਅਤੇ ਇਹਨਾਂ ਦਾ ਕਹਿਣਾ ਹੈ ਕਿ ਹੁਣ ਅਸੀਂ ਕਾਰਵਾਈ ਕਰਾਏ ਬਗੈਰ ਜਿਹੜਾ ਹੈ ਉਹ ਨਹੀਂ ਮੰਨਾਂਗੇ। ਹਾਲਾਂਕਿ ਬੀਤੇ ਦਿਨ ਜੋ ਪ੍ਰੈਸ ਕਾਨਫਰੰਸ ਹੋਈ ਹੈ, ਜਿਸ ਨੂੰ ਲੈ ਕੇ ਇਸ ਵਕਤ ਪੂਰੇ ਭਾਰਤ ਦੇ ਵਿੱਚ ਈਸਾਈ ਸਮਾਜ ਦੇ ਵਿੱਚ ਕਾਫੀ ਰੋਸ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, ਜਲੰਧਰ।